ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ।
ਸਤਿ ਸ੍ਰੀ ਅਕਾਲ।
ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਵਧੀਆ। ਰਾਮੂ ਕਰ ਰਿਹਾ ਜੀ ਕਚੇੜਾ। ਰਾਮੂ ਦਾ ਹੋਊਗਾ ਫਿਰ ਸਤਵੀਰ ਵਾਲਾ ਹਾਲ। ਚਲਾ ਦਿਆ
ਲਾ ਦਿਆ।
ਉਹ ਇੱਕ ਕਿਹੜਾ ਹੋਰ ਦੇ ਇਹਨੂੰ
ਪਹਿਲਾਂ ਕਨੈਕਟ ਤਾਂ ਕਰ ਲੈਣਾ।
ਕਿਆ
ਬਲੌਗ ਬਣ ਰਿਹਾ, ਫਿਰ ਨਹੀਂ ਕਨੈਕਟ ਹੋਣੇਗਾ, ਉਹ ਉਹ ਆ ਜਾ।
ਚੱਲਦੇ ਵਾ ਨਹੀਂ ਕਨੈਕਟ ਹੁੰਦਾ ਹੈ ਉਹ। ਉਹ ਵੀ ਕੋਈ ਅਲਟੋ ਹੈ
ਜਾਣੀ ਨਾ ਕਾਲੀ ਸਕਾਰਪੀਓ ਦੋ ਮਹੀਨੇ ਟਿਕ ਜੀ।
ਹੈ
ਕਾਲੀ ਸਕਾਰਪੀਓ ਆਣੀ ਨਾ ਚੱਲ।
ਜਦ ਕੇ ਆ ਲਾਈਵ ਲਿਆ
ਦੋ ਮਹੀਨੇ ਟਿਕ ਜਾਣੀ। ਚਾਹ ਚਲਦੀ ਹੋ ਕਰੀ, ਚਾਹ
ਹੈ।
ਚਾਹ ਚਲਦੀ ਹੋ ਕਰੀ, ਚਾਹ ਖੜੀ ਵਾ।
ਹੂੰ ਤੇ ਮੈਂ ਹੀ ਚਲਾਂ ਪਹਿਲਾਂ,
ਉਸਮੇਂ ਵੀ ਜਲਦੀ ਮੈਂ ਨਹੀਂ ਹੁੰਦਾ।
ਪਰ ਇਹ ਆ ਜਾ ਗਈ ਛੇਤੀ ਰੇ ਯਾਰ।
ਹਾਂ।
ਪਤਾ ਕਿਉਂ ਹੈ?
ਹਾਂ ਹਾਂ।
ਪਤਾ ਕਿਉਂ? ਕਿਉਂ ਰੇ ਪੁਰਾਣੀ ਆ ਗਈ ਨਾ ਏਜੰਸੀ
ਅੱਛਾ, ਆ ਲਈ ਉਹ ਆ ਲਈ ਕਈ ਦਿਨ ਹੋ ਗਏ ਉਹ ਪੂਰਾ ਏਜੰਸੀ ਵਾਲੇ ਗੱਡੀ ਤੋਂ ਦੇਣਾ
ਹੈ। ਕਹਾਂ ਕਿਉਂ ਕਿਆ ਕਰਨਾ ਕਿਹਦੇ ਨੂੰ? ਹਾਂ ਮੈਂ ਉਹੀ ਤਾਂ ਕਹਿ ਰਿਹਾ ਵੀ ਆਲੂ ਕੀ ਛੇਤੀ।
ਆ ਲੈ।
ਦੇਖਿਆ ਫਿਰ ਅੰਦਾਜ਼ਾ ਠੀਕ ਹੈ ਮੇਰਾ ਹੈ।
ਹਾਂ।
ਸਤਵੀਰ ਆਇਆ ਤਾਂ ਲੈ ਕੇ।
ਹੈਂ ਕਦ ਆਇਆ ਤਾ
ਹੂੰ, ਹੋ ਗਏ ਮਹੀਨਾ ਹੋ
ਹੂੰ।
ਮਹੀਨਾ
ਲੈਂਟਰ ਪੜ ਰਿਹਾ ਤਾ
ਦੋ ਮਹੀਨੇ ਤੋਂ ਹੋ ਗਿਆ, ਦਸ ਪੰਦਰਾਂ ਦਿਨ ਹੋ ਗਏ।
ਨਾ, ਵੀਹ ਕੁ ਦਿਨ ਹੋਏ, ਪੰਦਰਾਂ ਦਿਨ ਹੋ ਗਏ। ਲੈਂਟਰ ਆਪਣਾ ਗਿਆ ਨਹੀਂ ਛੇ ਤਰੀਕ ਨੂੰ ਖੁੱਲਣਾ।
ਐਟਰ ਦਾ ਪੰਦਰਾਂ ਸੋਲਾਂ ਸੋਲਾਂ ਤਰੀਕ ਨੂੰ ਪਿਆ ਤਾ ਆਪਣੇ।
ਤੂੰ ਤਾਂ ਬਹੁਤ ਆਇਆ ਨਾ ਵੇ ਲੰਟਰ ਤਾਂ ਖੁੱਲਿਆ ਜਦ।
ਨਾ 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 ਨਾ।
ਆਪਾਂ ਚੱਲੇ ਬਈ ਟਾਇਰ ਪਵਾਉਣ ਗੱਡੀ ਮਾ, ਟਾਇਰ ਲੱਗੇ ਆਵਾਜ਼ ਕਰਨ। ਫਿਰ ਰਾਮੂ
ਹੂੰ,
ਗੂੰ ਗੂੰ ਕੀ ਆਵਾਜ਼ ਲੱਗੇ ਕਰਨਾ ਹੈ। ਟਾਇਰ ਪਾਉਂਗੇ ਆਪਾਂ ਅਠਾਈ ਵਿੱਚ ਤੇ ਜੀ BRIDGESTONE ਦੇ, ਦਿਖਾਉਂਗੇ ਤੁਹਾਨੂੰ ਜਾ ਕੇ, ਜੁੜੇ ਰਹੋ।
ਟਾਇਰ ਇੱਕ ਨਵਾਂ ਆਇਆ ਸਾਇਲੈਂਟ, ਬਹੁਤ ਘੈਂਟ ਆ BRIDGESTONE ਦਾ।
ਆਇਆ ਹਾਂ ਸਾਇਲੈਂਟ ਆਇਆ ਉਹ ਗਿਆ
ਹਾਂ, ਉਹਦੇ ਮੈਂ ਸਾਰਾ ਕੁਝ ਹੈ।
ਕਿਆ
ਉਹ ਥਿੰਗ ਜਿਹੜੇ ਡੈਕਾ ਡੂਕਾ ਵੀ ਬਹੁਤ ਘੱਟ ਹੈ, ਉਹ ਹੋ ਗਿਆ ਹੋਊਗਾ। ਉਹਦੇ ਮੈਂ ਕੈਮੀਕਲ ਵੀ ਹੈ, ਪੈਂਚਰ ਪੁੰਚਰ ਵਾਲਾ ਜੁਗਾੜ ਵੀ
ਉਹ ਨਵਾਂ ਮਾਡਲ ਆਇਆ, ਉਹ ਦਿਖਾ ਤਾਂ ਰਿਹਾ ਤਾਂ ਮੈਂ ਤੈਨੂੰ।
ਨਵਾਂ ਆਇਆ, ਉਹ ਸਮੂਥ ਚਲਾਵਾ। ਉਹ ਡੈਕੇ ਮਨੂੰ ਵੀ ਉਹ ਕੀ ਗੁੱਡੀ ਹੈ ਥੱਲੇ ਵਾਲੀ ਦਵੇ ਕਰੂਗੀ, ਉਹ ਸਾਰਾ ਨਹੀਂ ਦਬਦਾ। ਉਹ ਬਹੁਤ ਦਵਾ
ਉਹ ਤਾਂ ਇੱਕ
ਬ੍ਰਿਜਸਟੋਨ ਨਾ ਗੱਡੀ
ਗੁੱਡੀ ਗਾਡੀ ਗੁੱਡੀ ਦਵੇ ਕਰੂਗੀ।
ਆਊਗਾ ਦਬੇ ਕਰੂਗਾ ਉਹ ਸਿਸਟਮ ਜਿਹਾ ਐ ਨਾ।
ਕਹਾਂ ਤੇ ਦਵੇ ਕਰੂਗਾ ਉਹ? ਸਾਈਡ ਮਾ ਸਾਈਡ ਮਾ ਤੇ ਦਵੇ ਕਰੂਗਾ ਉਹ।
ਹਾਂ, ਉਹ ਡੈਗਾ ਨਹੀਂ ਮਾਰੇਗਾ ਤੂੰ।
ਫੇਰ ਆਹੋ, ਫੇਰ ਉਹ ਜਿਹੜਾ ਵਿੱਚ ਵਾਲਾ ਟਾਇਰ ਤਾਂ ਮੈਂ ਤੁਹਾਨੂੰ ਦਿਖਾ ਤਾਂ ਰਿਹਾ ਤਾਂ ਉਦਣ ਹੈਂ।
ਲਾਂਚ ਤਾਂ ਹੁਣ ਹੋਇਆ ਉਹ ਦਸ ਦਿਨ ਦਸ ਦਿਨ ਹੋਏ,
ਕਦ ਹੋਇਆ? ਫੇਰ ਦਸ ਦਿਨ ਹੋਏ, ਹੋਰ ਕੈ ਦਿਨ ਹੋਏ ਗਿਆ ਤਾਂ ਮੈਂ ਬੜਾ ਜਦ
ਦਸ ਦਿਨ ਹੋਏ ਮੈਂ ਯਾਰ, ਦਸ ਦਿਨ ਹੋ ਗਏ।
ਲੈ ਦਸ ਹੀ ਦਿਨ ਹੋਏ ਹੋਣੇ। ਉਦਣ ਹੀ ਕਹਿ ਰਿਹਾ ਤਾਂ, ਉਹ ਕਹਿ ਰਿਹਾ ਵੀ ਉਹ ਟਾਇਰ ਨਵਾਂ ਲਾਂਚ ਕਰਿਆ ਕੰਪਨੀ ਨੇ, ਮਤਲਬ ਡੈਕਾ ਡੂਕਾ ਕਹਿ ਰਿਹਾ ਵੀ ਕੰਮ ਲੱਗੇ ਕਰਾਂਗੇ ਇਸ ਮਾ, ਸ਼ੌਕਰ ਸ਼ੁਕਰਾਂ ਨੂੰ ਸੇਫਟੀ ਹੈ ਕਹਿ ਰਿਹਾ ਸ਼ੌਕਰਾਂ ਕੀ। ਕਿਹੜੇ ਸੇ ਕਿੰਦੇ ਰਿਹਾ ਤੂੰ?
ਮੈਂ ਚਲਾਣੀ ਆ ਵਾ।
ਮੈਂ ਤਾਂ ਇਹ ਤਾਂ ਕਹਿੰਦਾ ਸਮਝ ਚਲਾ ਲਓ ਆਰਾਮ ਮੋਟਰ।
ਥਾਰ, ਥਾਰ ਤੋਂ ਬਹੁਤ ਹੈ ਔਰ ਕਾਲੇ ਰੰਗ ਕੀ ਜ਼ਿਆਦਾ। ਪਹੁੰਚ ਗਏ ਬਾਈ ਆਪਾਂ ਅਠਾਈ ਸੈਕਟਰ। ਇੱਕ ਦੁਕਾਨ ਪਤਾ ਜਾਏ, ਉਸ ਪਤਾ ਹੈ ਨਹੀਂ, ਉਹ ਹੈ ਸਾਹਮਣੇ।
ਹੈਂ? ਇਹ ਉਰੇ ਲੈ ਜਲਕਾ ਜਾਣ।
ਅਗਲੀ ਵਾਰ
ਕਿਹੜਾ ਵਾਲਾ ਹੈ ਹੋਰ?
ਹਾਂ, ਉਹਦਾ ਨਹੀਂ, ਅਗਲੀ ਵਾਰ।
ਇਹ ਸਾਹਮਣੇ ਹੈ ਉਹ BRIDGESTONE. ਉਹ ਆ ਗਈ ਬਾਈ BRIDGESTONE.
ਹੈ ਨਾ।
ਉਹ ਕੱਖ ਬੜਾ ਕਰਦਾ।
ਹੂੰ ਦੇ ਉਰਾ ਬਾਈ, ਉਹਨਾਂ ਦਾ ਮਿਲੇ ਨਹੀਂ ਦੁਕਾਨ ਪਾ। BRIDGESTONE ਦਾ ਦੋ ਸੌ ਪੰਜ ਨੰਬਰ, ਦੋ ਸੌ ਪੰਜ ਪਚਵੰਜਾ ਸੋਲਾਂ, दो सौ पाँच पचपन सोलह मिल जाएगा। BRIDGESTONE दिखाना मिल जाएगा भाई, कह रहे हैं चार। इसमें एक नया मॉडल आया, वो कौन सा नया मॉडल आया जो जो नया लॉन्च किया?
नया मॉडल ये तो है, STURDO यही मॉडल है, ये STURDO ये है।
ये अभी आया ना?
ये BRIDGESTONE का है।
हाँ।
दो सौ पाँच, दो सौ पाँचवा है।
हम्म है क्या कह रहा? ये सारे BRIDGESTONE पे आ भाई। दो सौ पाँच पचपन सोलह।
गारंटी
अनगारंटी तीन साल कटने पड़ेंगे गारंटी, पाँच साल मैन्युफैक्चरिंग कर।
है? अच्छा।
ये कितने का जी? दो सौ पाँच पचपन सोलह।
ਦੋ ਸੌ ਪੰਜ ਪਚਪਨ ਸੋਲਾਂ।
ਮਹਿੰਗਾ
ਹਾਂ,
हाँ ये ठीक है।
ਕਿਆ?
ਛੋਟਾ ਬਹੁਤ ਹੈ, ਇੱਕ ਪਚਾਨਵੇਂ।
ਇਹ ਬਾਨਵੇਂ ਸੌ ਜੀ, ਨਾਈਨਟੀ ਟੂ। ਗੁੱਡੀਅਰ ਲੈ ਲਓ।
हाँ जी।
ਗੁੱਡੀਅਰ ਤਾਂ ਰੀਜ਼ਨੇਬਲ ਹੈ। ਇਹ ਵਿਦ ਗਾਰੰਟੀ ਹੈ ਸਰ, ਟੌਪ ਆਈਟਮ ਹੈ,
ਪਚਾਨਵੇਂ ਪਚਾਨਵੇਂ ਵਾਲਾ ਦਿਖਾਈ।
ਪਚਾਨਵੇਂ ਲੈ ਸੀ।
ਪੂਰਾ ਮਾਡਲ ਵੀ ਲੇਟੈਸਟ ਹੈ।
ਇੱਕ ਸੌ ਪਚਾਨਵੇਂ ਕਿੰਨਾ ਲੱਗਦਾ ਜੀ?
ਉਹ ਸਸਤਾ ਹੁੰਦਾ।
वो कितना है?
ਉਹ ਦੇ ਦਾਂਗੇ ਸਾਰਾ ਤੁਹਾਨੂੰ ਇੱਕ ਸੌ ਪਚਾਨਵੇਂ ਪਚਵੰਜਾ ਸੋਲਾਂ, ਇੱਕੋ ਰੇਟ ਸੱਤ ਹਜ਼ਾਰ।
ਲਓ ਜੀ, ਇੱਧਰ ਕਰਦੇ ਆ ਪਤਾ।
ਕਿੰਨੇ ਟਾਇਰ ਚਾਹੀਦੇ ਮੈਨੂੰ?
चार
ਦੋ ਸੌ ਪੰਜ ਪਚਪਨ ਸੋਲਾਂ ਸਟੂਡੋ ਪਿਆ, ਸਟੂਡੋ ਖਤਮ ਹੈ ਜੀ, ਮੰਗਾ ਦਾਂਗੇ।
दो सौ पाँच, दो सौ पाँच है।
ਹਾਂ ਹਾਂ, ਇੱਕ ਸੌ ਪਚਾਨਵੇਂ ਨਹੀਂ ਚੱਲੂ, ਮੰਗਾ
BRIDGESTONE का नहीं है।
ਇੱਕ ਸੌ ਪਚਾਨਵੇਂ।
ਦਾਂਗੇ ਫਿਰ, ਮਿਲ ਜੂਗਾ ਇੱਕ ਸੌ ਪਚਾਨਵੇਂ, ਇੱਕ ਸੌ ਪਚਾਨਵੇਂ ਪਚਪਨ ਸੋਲਾਂ।
ਟੋਟੋ।
ਹਾਂ, ਕਿੰਨੇ ਦਾ ਲੱਗ ਜੂਗਾ ਦੱਸ ਦਿਓ।
ਬਿਆਸੀ ਸੌ ਰੁਪਏ।
ਹਾਂਜੀ ਜੀ, ਦੋ ਸੌ ਪੰਜ
दो सौ पाँच है नहीं।
सर, एक सौ छः से
ਦਿਖਾਇਓ।
ਹਾਂਜੀ,
कौन सा है? नहीं,
ਹੁਣ
ਦੋ ਸੌ ਪੰਜ ਨਹੀਂ ਹੈ,
दो सौ पाँच
ਇਹ ਕਿਹੜਾ ਕਰਿਆ?
ਇੱਕ ਸੌ ਪਚਪਨ, ਇੱਕ ਸੌ
और
ਇੱਕ ਸੌ ਪਚਾਨਵੇਂ।
ਪਚਾਨਵੇਂ, ਇੱਕ ਸੌ ਪਚਾਨਵੇਂ।
और तो मैंने उतरे
ਕਿਤਨੇ ਦਾ
STURDO ਇਹ ਬਿਆਸੀ ਸੌ।
पचासी सौ, बयासी सौ की तो सात हज़ार सात हज़ार का नहीं है,
ਦਿਖਾਇਓ? ਦਿਖਾਇਓ ਜੀ।
ਲੋ।
सात हज़ार का दे रहे हैं, सात का दे रहे तो पिछला
ਹੂੰ ਹੂੰ
ਗੱਡੀ ਗੱਡੀ ਆਪਣੀ ਵਰਨਾ
नहीं शिफ्ट
ਓਰੀਜਨਲ ਸਾਈਜ਼ ਹੈਗਾ ਇਹ। ਦੋ ਸੌ ਪੰਜ ਤਾਂ ਵੈਸੇ ਹੀ ਜ਼ਿਆਦਾ ਉੱਚ ਟੱਚ ਕਰਦਾ, ਇਹ ਤੁਹਾਡਾ ਓਰੀਜਨਲ ਗੱਡੀ ਚਕਾਈ ਹੋਣੀ ਨਾ,
पहला पढ़ा था ना।
ਹਾਂ ਜੀ, ਪਹਿਲਾਂ ਉਹੀ ਆ ਚਲਾਏ ਲੂਏ
ਇਹ 'ਚ ਲੋੜ ਹੀ ਨਹੀਂ ਪੈਣੀ, ਵਧੀਆ ਟਾਇਰ ਹੈ।
ਪਹਿਲਾਂ ਚਾਹੀਦੀ।
ਹੈਂ।
ਕਿੰਨਾ ਚੱਲ ਗਿਆ?
ਇੱਕ ਸੌ ਪਚਾਨਵੇਂ ਪਚਵੰਜਾ ਸੋਲਾਂ ਬਾਈ।
ਦੋ ਸੌ ਪੰਜ ਪਚਪਨ ਸੋਲਾਂ ਮਿਸ਼ਰਨ ਤੇ ਦੋਨੋਂ ਟਾਇਰਾਂ ਦੇ ਰੇਟ ਦੱਸ ਦਿਓ, ਪ੍ਰਾਈਵੇਸੀ ਪਾਇਆ ਕਿੰਨੇ ਕਿੰਨੇ ਪਊ? ਉਹ ਪਊਗਾ ਅੱਠ ਹਜ਼ਾਰ ਦਾ।
ਇੱਕ ਸੌ ਪਚਪਨ ਇੱਕ ਸੌ ਪਚਾਨਵੇਂ ਪਚਵੰਜਾ ਸੋਲਾਂ ਹੈ ਬਾਈ।
ਫਿਰ ਸੀਏਟ ਮੰਗਾ ਲਓ, ਮੰਡੇ ਮਿਲੇਗਾ
ਆ
ਇਕੱਤੀ ਸੌ।
ਜਿਹੜੇ ਦੋ ਦੇਸੀ ਐ ਕਹਿੰਦਾ ਉਹਨਾਂ ਦੇ, ਉਹ ਦੋ ਸੌ ਪੰਜ, ਇਹ ਇੱਕ ਸੌ ਪਚਾਨਵੇਂ ਉਹਦੇ ਬਰਾਬਰ ਦਾ ਹੈ ਕਹਿੰਦਾ ਬਾਈ। ਬਾਕੀ ਦੇਖਦੇ। ਇਹ ਕਿੰਨੇ ਦਾ?
ਹੂੰ
ਇਹ ਕਿੰਨੇ ਦਾ ਹੈ?
ਦੋ ਪੰਜ ਪਚਪਨ ਸੋਲਾਂ ਮਿਸ਼ਰਨ ਦੇ ਟਾਇਰ ਦਾ ਦੇਖ, ਪਾਇਲਟ ਸਪੋਰਟ
ਕਿੰਨੇ ਦਾ
ਅੱਠ।
ਇਹ क्या है?
ਇਹ? ਮਿਸ਼ਨ ਦਾ ਬਾਈ ਅੱਠ ਹਜ਼ਾਰ ਦਾ।
ਲਗਾ ਨਾ ਦੋ ਪੰਜ ਪਚਪਨ ਸੋਲਾਂ।
ਕਹਿ ਰਿਹਾ ਪੈਂਚਰ ਵੀ ਹੋ ਗਿਆ ਜੀ, ਸੌ ਕਿਲੋਮੀਟਰ
ਨਹੀਂ ਨਹੀਂ।
ਬਿਨਾਂ ਪੈਂਚਰ ਲਵਾਏ ਤੇ ਗੱਡੀ ਚੱਲ ਜੂਗੀ। ਆਹ ਹੂੰ
ਹਾਂ।
ਹਾਂਜੀ ਹਾਂਜੀ ਹਾਂਜੀ।
हाँ हाँ, आधे घंटे में चल जाएंगे। हाँ हाँ।
ਹੈਂ
एक इंच की थोड़ा।
ਬਾਈ ਪਾਣੀ ਪਿਲਾਤਾ ਉਹਨੇ ਯਾਰ।
ਇਹ ਦੋ ਸੌ ਪੰਜ ਨੰਬਰ ਹੈ ਬਈ, ਇਹ ਇੱਕ ਸੌ ਪਚਾਨਵੇਂ, ਦੋ ਸੌ ਪੰਜ ਪਚਵੰਜਾ
ये कितने का पैना जी अपना?
ਚੁਰਾਸੀ
ਸੋਲਾਂ ਆ, ਇੱਕ ਸੌ ਪਚਾਨਵੇਂ
चौरासी सौ।
ਉਹ ਬਾਨਵੇਂ।
ਪਚਵੰਜਾ ਸੋਲਾਂ।
थोड़ा बहुत तो देख लियो।
ਬਈ ਮੈਂ ਤਾਂ ਦੁਬਾਰਾ ਮੈਂ ਕਿਹਾ ਇਹੀ ਹੈ, ਮੈਂ ਤਾਂ ਦੁਬਾਰਾ ਰੀਚੈਕ ਚੈੱਕ ਕਰਨ ਲਈ ਕਰ ਰਿਹਾ ਬਸ, ਹੋਰ ਤਾਂ ਮੈਨੂੰ ਮੈਂ ਕੰਫਰਮ ਨਾ ਹੋਏਗਾ।
सात
ਦੇਖੋ ਫਿਰ। ਹੂੰ
ਚੁਰਾਸੀ ਸੌ।
ਇਹੋ ਇਹੋ ਟਾਇਰ ਨਾ
हाँ जी,
ਠੀਕ ਹੈ ਭਾਜੀ, ਬਿਲਕੁਲ।
चौरासी
ਉਹ ਚੁਰਾਸੀ ਬਾਨਵੇਂ।
ਚੁਰਾਸੀ ਬਾਨਵੇਂ।
चौरासी आठ हजार चार सौ।
ਹੂੰ
अच्छा नु देख का भाई, जिस तरह हमारी अपनी गड्डी हो ना,
ਦੇਖੋ ਬਈ, ਇਹ ਪਹਿਲਾਂ ਟਾਇਰ ਇੰਨਾ ਕੁ ਬਾਹਰ ਹੈ, ਪਵਾ ਕੇ ਦੇਖਾਂ ਆਪਾਂ। ਇੱਕ ਸੌ ਪਚਾਨਵੇਂ ਔਰ ਦੋ ਸੌ ਪੰਜ ਪਵਾ ਕੇ ਦੇਖ ਲੈ ਯਾਰ। ਇੱਕ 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 ਮਾ ਲਾਏ ਮੈਂ ਉਹ ਪਵਾ ਲੈ, ਇੱਕ ਮੈਂ ਉਹ ਪਵਾ ਲੈ।
आगे देख ले।
आके देख लेंगे दोनों।
मदद करेंगे
ये नहीं तो बात से ये नहीं यार, पानी नहीं तो लटा दो।
यार, पवाने के लिए आए घर से, हम ऐसे थोड़ी ना आए हैं।
ना ना ना, एक काम कर, एक काम कर, अगले में पा दे, ठीक है? एक अगले में और पा दे और एक और दूसरा पा दे, अगले अगले। ठीक है।
नहीं, ਅਗਲੇ ਅਗਲੇ ਮਾ ਨਹੀਂ, ਇੱਕ ਅੱਗੇ ਇੱਕ ਪਿੱਛੇ। ਚੱਲ ਆ ਜਾਣ ਦੇ, ਉਹ ਆ ਜਾਣ ਦੇ। ਅਰੇ ਆ ਤਾਂ ਰਿਹਾ ਪਰ। ਲਓ ਜੀ, ਇੱਕ ਸੌ ਪਚਾਨਵੇਂ ਪਚਵੰਜਾ ਸੋਲਾਂ ਅੱਗੇ ਪਾਇਆ ਬਈ ਆਹ। ਵੈਸੇ ਬਾਹਰ ਦਿਖ ਰਿਹਾ ਵੀ ਦੇਖੋ, ਬਾਕੀ ਪਿੱਛੇ ਦੋ ਸੌ ਪੰਜ ਨੰਬਰ ਪਾਇਆ ਆਪਾਂ ਨੇ ਪਿੱਛੇ। ਹੂੰ ਦੇਖੋ ਵਹਾਂ ਪਰਾਂ ਨੂੰ ਕਰਦੇ ਇਹਨੂੰ।
हम्म
ਪਿੱਛੇ ਦੋ ਸੌ ਪੰਜ ਨੰਬਰ ਹੈ ਬਈ ਆਹ, ਅੱਗੇ ਇੱਕ ਸੌ ਪਚਾਨਵੇਂ ਨੰਬਰ ਹੈ। ਦੇਖੋ ਕਿਹੜਾ ਠੀਕ ਲੱਗਦਾ। ਠੀਕ
दो सौ पाँच ਹਿਸਾਬ ਨਾਲ ਲੱਗੇ।
ਹੈਂ?
दो सौ पाँच के मुकाबले लग रहा दो सौ पाँच के।
ਕਿਹੜਾ ਇੱਕ ਸੌ ਪਚਾਨਵੇਂ?
ਉਹ ਅਗਲਾ।
ਇੱਕ ਸੌ ਪਚਾਨਵੇਂ ਅਗਲਾ।
ਅਗਲਾ ਉਹ ਠੀਕ ਹੈ।
ਹਾਂ ਹਾਂ।
ਥੋੜਾ ਪੈਗਾ ਹੋਣ ਲੱਗ ਰਿਹਾ ਮੈਨੂੰ, ਛੋਟਾ ਸਾਥ ਹੈ।
ਉਹ ਭੈਣ ਚੋਦ ਬਾਹਰ ਲੱਗ ਰਿਹਾ, ਉਹ ਉਹਨੂੰ ਘੱਟ ਲੱਗ ਰਿਹਾ।
ਲਓ ਜੀ, ਦੋ ਸੌ ਪੰਜ ਨੰਬਰ ਪਹਿਲਾਂ ਪਿਆ ਵਾ ਤਾਂ ਬਾਈ, ਦੋ ਸੌ ਪੰਜ ਨੰਬਰ ਆਪਾਂ ਨੇ ਹੁਣ ਸਿਲੈਕਟ ਕਰਿਆ। ਫਰਕ ਤਾਂ ਕੁਛ ਨਹੀਂ ਲੱਗਿਆ ਹੈ ਉਹਦੇ ਵਿੱਚ। ਇੱਕ ਸੌ ਪਚਾਨਵੇਂ ਚਰ ਦੋ ਸੌ ਪੰਜ ਚੱਡਾ ਮਾਂ ਦੋ ਸੌ ਪੰਜ ਪਾ ਦੇ। ਲਓ ਬਈ, ਪੈ ਗਏ ਚਾਰੇ ਟਾਇਰ। ਹੁਣ ਕਰੂੰਗੇ ਅਲਾਈਨਮੈਂਟ। ਵੀਲ ਬੈਲੈਂਸ ਕਰਤੀ, ਵੀਲ ਬੈਲੈਂਸ ਕਰਤੀ ਨਾ ਹੈ ਛੋਟੂ? ਵੀਲ ਬੈਲੈਂਸ ਹੋ ਗਿਆ। ਲਓ ਜੀ, ਟਾਇਰ ਅਲਾਈਨਮੈਂਟ ਹੋ ਗਈ। ਬਾਕੀ ਹੁਣ ਆਪਾਂ ਦਿਖਾਣੇ ਤੁਹਾਨੂੰ, ਆਪਾਂ ਨੇ ਪੰਪ ਲਏ ਆ ਜੀ ਹਵਾ ਭਰਨੇ ਵਾਲੇ, ਦੋ ਪੰਪ ਲਏ ਆ, ਇੱਕ ਹਰਪ੍ਰੀਤ ਨੇ ਲਿਆ, ਇੱਕ ਆਪਾਂ ਨੇ ਲਿਆ, ਬ੍ਰਦਰ ਨੇ ਆਪਣੇ। ਇਹ ਵਾਲੇ ਪੰਪ ਹੈ ਜੀ।
ਲਾਈਟ ਵਾਲੇ।
ਇਹ ਜੀ ਪੰਪ ਦੇਖੋ, ਬੜੀ ਗੱਡੀ ਵਿੱਚ ਵੀ ਹਵਾ ਭਰ ਦੂਗਾ ਕਹਿੰਦੇ। ਇਹ ਬੜਾ ਡਬਲ ਪਿਸਟਨ ਹੈ।
ਜਿੱਥੇ ਮਰਜ਼ੀ ਟਰੱਕ ਵਗੈਰਾ ਪਰ ਜਿੱਥੇ ਮਰਜ਼ੀ ट्रैक्टर जिसे मर्जी, ट्रैक्टर में आती कितनी हवा?
ਹੈਂ?
बीस अठारह उन्नीस ऐसे आती है, पैंतीस आ जाती है।
ਹਾਂ ਹਾਂ ਹਾਂ, ਪੈਂਤੀ ਅੱਗੇ।
ये तो गाड़ी बराबर कुछ भी नहीं आती ट्रैक्टर में हवा।
ਹੂੰ, ਆ ਟਾਇਰ ਬੜੇ ਹੋਆ, ਦੇਖ ਲੈ।
और क्या क्या
ਟਾਇਰ ਬੜੇ ਹੋਆ, ਦੇਖੋ ਬਈ, ਓਕੇ ਹੋ ਗਏ ਟਾਇਰ। ਜੱਚ ਗਈ ਗੱਡੀ ਹੈਂ। ਇਹ ਗਰੰਟੀ ਹੈ ਜੀ ਇਹਨਾਂ ਦੀ ਪੰਪਾਂ ਦੀ, ਸਾਲ ਸਾਲ ਦੀ।
ਤੁਹਾਡੀ ਵਾਰੰਟੀ ਆ ਗਈ ਹੋਏਗੀ ਤੁਹਾਨੂੰ।
ਅੱਛਾ ਜੀ, ਆਇਆ ਜੀ ਮੈਸੇਜ। ਹਾਂ,
ਉਹਨੂੰ ਕਨਫਰਮ ਕਰ ਦਿਓ ਤਾਂ ਪੀਡੀਐਫ ਬਣ ਕੇ ਤੁਹਾਡੇ WhatsApp ਤੇ ਆ ਜਾਊਗੀ। ਉੱਥੇ ਗ੍ਰੀਨ ਬਟਨ ਹੋਏਗਾ ਕਿ ਕਨਫਰਮ ਦ ਡਿਟੇਲਸ, ਉਹਨੂੰ ਓਕੇ ਕਰ ਦਿਓ ਤਾਂ ਤੁਹਾਡੇ ਪੀਡੀਐਫ ਬਣ ਜਾਏਗੀ।
ਅੱਛਾ ਜੀ, ਹਾਂਜੀ,
ਮੈਂ ਵੀ ਕਰ ਦੂੰਗਾ ਇਸ ਤੋਂ ਬਾਅਦ।
ਆਹੋ।
ਲੈ ਵੀ ਯਾਰੋ ਔਰ ਮਿੱਤਰੋ,
ਹਾਂ,
ਆਪਾਂ ਆ ਗਏ ਪੰਚਕੂਲਾ।
ਚੰਡੀਗੜ੍ਹ ਤੋਂ ਨਿਕਲੇ ਨਹੀਂ ਹਲੀ ਕਾ ਪੰਚਕੂਲਾ
ਅੱਛਾ,
ਨੇ
ਲੈ ਵੀ ਚੰਡੀਗੜ੍ਹ ਛੱਬੀ ਵਾਲੀ ਲਾਈਟਾਂ ਪਰ ਪਹੁੰਚ ਗਏ
ਛੱਬੀ ਵਾਲੀ ਲਾਈਟਾਂ ਦੀ ਨੇ
ਪੰਚਕੂਲੇ ਨੂੰ।
ਪੰਚਕੂਲੇ ਨੂੰ।
ਪੰਚਕੂਲੇ ਨੂੰ।
और
ਇਹ ਰਾਮੂ ਖੜਾਊਗਾ ਬਈ ਸੱਤ ਕੀ ਮਾਰਕੀਟ ਮਾ ਕੁਛ ਪਾਣੀ ਪੱਤੇ ਗੋਲ ਗੱਪੇ ਟਿੱਕੀ ਚਾਟ ਕਿਆ ਖੜਾਊਗਾ
भाई सत्त की मार्केट में खिलाऊंगा रुपिंदर सिंह, ये जो आपका जी करता है वो खिला दो जी, कोई चक्कर नहीं है।
ਦੇ ਮੁੱਕਰਾ ਨਾ ਹੈ।
देख आज
ਮੈਂ ਤਾਂ ਚਾਲੀ ਹਜ਼ਾਰ ਰੁਪਏ ਲਾਇਆ ਭੈਣ ਚੋ।
चालीस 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 पैंतालीस हजार रुपये लाया था मैं, ठीक है भाई।
ਤਾਂ ਹੀ ਬਚ ਰਿਹਾ ਪਚਵੰਜਾ ਸੌ ਤਾਂ ਮੈਂ ਵੀ ਲਾਇਆ ਆ, ਅਠਵੰਜਾ ਸੌ।
ਹਾਂ, ਤਾਂ ਰਹਿ ਗਿਆ ਮੈਂ
फिर यार
ਯਾਰ ਬਈ ਖਿਲਾ ਵੀ ਦਿਆ ਮੈਂ।
यार तो दास हाँ भी तो जहाँ नु हम चलांगे वहां नु हम चले यार।
ਤਾਂ ਰਹਿ ਗਿਆ ਤਾਂ ਰਹਿ ਗਿਆ ਅੰਦਰ।
तो भाई बर्गर खिलाई दूंगा रैपर रानी,
ਆਹ ਰੈਪਰ ਰਾਣੀ ਰਾਣੀ ਕੇ ਮਸ਼ਹੂਰ ਬਰਗਰ ਕਹਾ ਰੈਪਰ ਰਾਣੀ।
गोलगप्पे खिलाई दूंगा और बोल।
ਰੈਪਰ ਰਾਣੀ ਕੇ ਕੁਲਚੇ ਵੀ ਤਾਂ ਮਸ਼ਹੂਰ ਹੈ ਬਹੁਤ, ਠੰਡੇ ਠੰਡੇ ਕੁਲਚੇ ਖਿਲਾਵਾ ਛੋਲੇ।
ले भाई गांधी नगर टप गए
ਉਹ ਭੈਣ ਮਸ਼ਹੂਰ ਕਰਿਆ ਮੈंने ਭਈਆ।
ਆਹੋ,
ਉਹ ਪਤਾ क्या कहा, आइए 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 ठेकेदार जी आइए।
छोटे लाल आ छोटे
ओ भाई, और ठेकेदार को साफ करो, टूल साफ करो, ठेकेदार को बिठा लो।
ਤਿੰਨ ਪਲੇਟਾਂ ਖਾ ਵੀ ਚਾਰ ਅਗਲੇ ਬਾ।
कपड़ेदार बैठी, आइए ठेकेदार बैठिए।
ਠੰਡੇ ਠੰਡੇ ਛੋਲੇ, ਠੰਡੇ ਕੁਲਚੇ ਬੈ ਨਹੀਂ ਹਰ ਕਾ
भाई बहुत स्वाद लगा उसके।
ले
ਬਹੁਤ ਸਵਾਦ, ਸੌ ਸੌ ਪਲੇਟਾਂ ਜਾ ਮੈਂ ਖਾਏ ਨਹੀਂ ਫਿਰ ਕਿਸੇ ਨਾਲ ਹੋਰ।
वाह स्वाद चूल्हे की नहीं लागत तो बहुत है उसकी, पर है नहीं उधर छोले वाले नहीं।
ਲਾਗਤ ਤਾਂ ਹੈ ਫਿਰ ਯਾਰ ਉਧਰ ਹੈ ਹੀ ਉਹਨੇ
क्या क्या वो नहीं लिखा चौड़े वाले।
हम्म चौड़े वाले चौड़े वाले
हम्म
चौड़े वाला कह रहा दो सौ पाँच।
चौड़े वाले
ਜੱਟ ਦੇ ਉੱਪਰ ਨਾ ਜਾਏ ਜਦੇ ਆ ਜਾਣੀ ਫੋਟੋ
यार मेरा ना ऑनलाइन चलान पड़े दो, क्या करें भरने हुए।
पर दिल
एक तो दो एक साल ही गया एक न तो
हाँ।
किस कटिया ਲੋਕੀ ਮਾਰਦੇ ਆ ਗੱਲਾਂ ਸਿੱਖ।
ਲਓ ਜੀ, ਰਾਮੂ ਨੂੰ ਉਤਾਰਤੇ ਆਪਾਂ ਨੇ। ਰਾਮੂ ਬੈਠ ਗਿਆ ਐਕਟਿਵਾ ਪਾ ਤੇ ਆਪਾਂ ਚੱਲਦੇ ਆ। ਨਹੀਂ ਆਪਾਂ ਨੂੰ ਰੈਪਰਾਣੀ ਜਾਂ ਛੱਡਣ ਜਾਣਾ ਪੈਂਦਾ ਘਰਾਂ। ਚਲੋ ਉਰੀ ਤੇ ਚੱਲ ਗਿਆ ਤੰਤਰ।
ਆਪਾਂ ਟਾਇਰ ਲਿਆ ਪਵਾ ਬਾਈ, ਆਪਾਂ ਘਰ ਨੂੰ ਜਾ ਰਹੇ ਹਾਂ। ਉਹੀ ਨੰਬਰ ਪਾਤਾ ਬਾਈ ਟਾਇਰਾਂ ਦਾ ਜਿਹੜਾ ਪਹਿਲਾਂ ਪਿਆ ਵਾ ਤਾਂ। ਸੁੱਖੋ ਨਹੀਂ ਮੰਨਦਾ ਤਾਂ ਛੋਟੇ ਨੰਬਰ ਨੂੰ, ਨਾ ਉਹੀ ਪਾਉਣੇ ਜੇ ਪਹਿਲਾਂ ਪਏ ਵੇ, ਚੌੜੇ ਹੀ ਪਾਉਣੇ। ਖੈਰ ਫਰਕ ਵੀ ਕੁਛ ਨਹੀਂ ਤਾਂ ਬਈ ਹੈ ਤਾਂ। ਮੈਂ ਚਲੋ ਉਹੀ ਪਵਾ ਲੈ ਫਿਰ, ਉਹੀ ਪਵਾ ਲਿਆ ਫਿਰ ਆਪਾਂ ਨੇ। ਬਾਕੀ ਟਾਇਰ ਪਵਾਏ ਆਪਾਂ ਨੇ BRIDGESTONE ਦੇ ਹੀ। ਇਹ ਆਪਾਂ ਨੂੰ ਉੱਥੇ ਦੇ ਅੰਬਾਲੇ ਦੱਸੇ ਤੇ ਉਦਣ ਆਪਾਂ ਨੂੰ ਇਹਦਾ BRIDGESTONE ਦਾ ਰੇਟ ਬਈ ਦਸ ਹਜ਼ਾਰ ਰੁਪਈਆ। ਮਤਲਬ ਹੈ ਫਰਕ ਚੰਡੀਗੜ੍ਹ, ਮਤਲਬ ਉਹਨਾਂ ਦਾ ਨਹੀਂ ਜਿੰਨਾ ਪਹਿਲਾਂ ਦੱਸਦੇ ਤੇ, ਪਰ ਅੱਠ ਸੌ ਰੁਪਈਏ ਦਾ ਫਰਕ ਹੈਗਾ ਟਾਇਰ ਪਿੱਛੇ ਬਾਈ। ਅੱਠ ਸੌ ਰੁਪਈਏ ਦਾ ਫਰਕ ਹੈ ਬਈ ਟਾਇਰ ਪਿੱਛੇ। ਅੱਠ ਚੌਕਾ ਬੱਤੀ, ਬੱਤੀ ਸੌ ਰੁਪਈਏ ਦਾ ਫਰਕ ਪੈ ਗਿਆ ਆਪਾਂ ਨੂੰ ਚਾਰੇ ਟਾਇਰਾਂ 'ਚ। ਅੰਬਾਲਾ ਪੂਰੇ ਦਸ ਹਜ਼ਾਰ ਰੁਪਈਏ ਦਾ ਦੱਸ ਰਿਹਾ ਤਾ ਬਾਈ ਉਦਣ, ਪਹਿਲਾਂ ਤਾਂ ਸਾਢੇ ਦਸ ਦਾ ਦੱਸਿਆ ਤਾ ਉਹਨੇ, ਫਿਰ ਕਹਿਣ ਲੱਗਿਆ ਜੀ ਨਹੀਂ ਨਹੀਂ ਸਰ ਦਸ ਕਾ ਹੀ ਲੱਗ ਜਾਏਗਾ, ਇਹ ਦਸ ਕਾ ਹੀ ਹੈ। ਪਰ ਜਾਣੀ ਦਸ ਹਜ਼ਾਰ ਤੇ ਥੱਲੇ ਨਹੀਂ ਉਤਰਿਆ ਉਦਣ ਅੰਬਾਲਾ। ਬੱਤੀ ਸੌ ਰੁਪਏ ਬਚ ਗਏ ਆਪਾਂ ਨੂੰ। ਬਾਕੀ ਟਾਇਰ ਬਈ BRIDGESTONE ਤੇ ਥੱਲੇ ਥੱਲੇ ਵਰਤਿਆ ਵਾ ਟਾਇਰ ਆਪਾਂ ਨੇ, ਇਸ ਕਰਕੇ ਆਪਾਂ ਨੇ BRIDGESTONE ਦਾ ਹੀ ਪਵਾਇਆ। ਆਪਾਂ ਪਹੁੰਚ ਚੁੱਕੇ ਜੀ ਸ਼ਹਿਜ਼ਾਦਪੁਰ। ਸ਼ਹਿਜ਼ਾਦਪੁਰ ਤੇ ਆਪਾਂ ਨੇ ਲੈ ਲਏ ਦੋ ਬਰਗਰ। ਮੈਂ ਬਰਗਰ ਖਿਲਾ ਦਈਏ ਸੁੱਖੂ ਨੂੰ, ਨਾਲ ਜਸ਼ਨ ਖਾ ਲੂਗੀ। ਫੋਨ ਕਰਤਾ ਤਾ ਬਰਗਰ ਵਾਲੇ ਵਾ, ਇੰਨਾ ਦੁਕਾਨ 'ਤੇ ਪਹੁੰਚੇ ਬਈ ਆਪਾਂ, ਇੰਨਾ ਉਹਨੇ ਪੈਕ ਕਰਕੇ ਰੱਖਤੇ। ਜਦੀ ਆਪਾਂ ਪਹੁੰਚ ਗਏ ਦੁਕਾਨ 'ਤੇ, ਆਪਾਂ ਨੇ ਬਰਗਰ ਚੱਕੇ, ਫਿਰ ਆਪਾਂ ਨੇ ਗੱਡੀ ਦੀ ਸੈਲਫ ਮਾਰੀ। ਖੋਲ ਗੇਟ ਨਹੀਂ ਖੜਿਆ ਗੇਟ ਬੰਦਾ ਬਾਈ, ਪੱਕਾ ਬੰਦਾ, ਪੱਕਾ ਬੰਦਾ। ਅੱਛਾ ਬਾਹਰੇ ਬੈਠੇ ਤੇ ਤਾਂ ਟਾਇਰਾਂ ਕਿ ਨਹੀਂ ਦੇਖਾਂਗਾ, ਦੇਖੇ ਪਤਾ ਨਹੀਂ ਲੱਗਣਾ ਕਿਹਨੂੰ ਬਈ ਵੀ ਛੋਟਾ ਨੰਬਰ ਛੋਟਾ ਕੋ ਆ।
ਦੇ ਨੰਬਰ ਹੀ ਵਾ ਆ, ਨੰਬਰ ਦੇਖ ਲੈ, ਦੇਖ ਨੰਬਰ ਦੇਖ ਦੇਖ ਦੋ ਸੌ ਪੰਜ ਪਚਵੰਜਾ ਸੋਲਾਂ। और इसका देख लेना, बहम देखे दो सौ ਪਚਵੰਜਾ ਸੋਲਾਂ। क्या है? हैं?
ਪਤਾ ਨਹੀਂ।
क्या है?
ਪਤਾ ਨਹੀਂ।
हम्म पता नहीं क्यों नहीं।